ਅੱਜ ਜਿਹੜੇ ਛੱਬੀ ਤਰੀਕ ਤੋਂ ਸਾਡੇ ਮਰਨ ਵਰਤ ਤੋਂ ਡੱਲੇਵਾਲ ਸਾਹਿਬ ਬੈਠੇ ਨੇ, ਤੇ ਤੁਹਾਨੂੰ ਪਹਿਲਾਂ ਵੀ ਪਤਾ ਹੋਣਾ ਕਿ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਜਦੋਂ ਦਿੱਲੀ ਮੋਰਚਾ ਲੱਗਿਆ ਸੀ ਕਿਸਾਨੀ ਮੰਗਾਂ ਵਾਸਤੇ, ਉਹ ਜਿਹੜੇ ਤਿੰਨ ਕਾਨੂੰਨ ਤੇ ਜਾਂ ਜਿਹੜੀਆਂ ਸਾਡੀਆਂ ਜੈਨੂਅਲ ਕਿਸਾਨੀ ਦੀਆਂ ਮੰਗਾਂ ਨੇ, ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਣਾ ਜਾਂ ਬਹੁਤ ਸਾਰੀਆਂ ਹੋਰ ਕਿਸਾਨੀ ਦੇ ਰਿਲੇਟਿਵ ਖਬਰ ਮਤਲਬ ਕਿ ਮੰਗਾਂ ਨੇ, ਉਹਦੇ ਕਾਰਨ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਮੋਰਚੇ ਦੇ ਵਿੱਚ ਕਿ ਤੁਸੀਂ ਪੰਜਾਬ ਨੂੰ ਚਲੇ ਜਾਓ, ਅਸੀਂ ਤੁਹਾਡੀਆਂ ਇਹ ਮੰਗਾਂ ਸਵੀਕਾਰ ਕਰ ਲਈਆਂ। ਪਰ ਸਰਕਾਰ ਨੇ ਦੋ ਤਿੰਨ ਸਾਲ ਲੰਘਣ ਦੇ ਬਾਵਜੂਦ ਵੀ ਉਹ ਮੰਗਾਂ ਸਾਡੀਆਂ ਜਿਉਂਦੀਆਂ ਤਿਉਂ ਰਹੀਆਂ। ਬੜੀ ਦੇਰ ਤੇ ਸ਼ਾਂਤਮਈ ਢੰਗ ਦੇ ਨਾਲ ਪ੍ਰੋਟੈਸਟ ਹੁੰਦੇ ਰਹੇ, ਸਾਰੀਆਂ ਜਥੇਬੰਦੀਆਂ ਆਪਣੇ ਆਪਣੇ ਤਰੀਕੇ ਨਾਲ ਪ੍ਰੋਟੈਸਟ ਕਰਦੀਆਂ ਰਹੀਆਂ, ਪਰ ਸਰਕਾਰ ਨੇ, ਸੈਂਟਰ ਗਵਰਨਮੈਂਟ ਨੇ ਉਹ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਸੀ ਉਹ ਬਿਲਕੁਲ ਨਹੀਂ ਮੰਨੀਆਂ। ਸੋ ਅੱਜ ਪੱਚੀ ਨਵੰਬਰ ਤੋਂ ਜਗਜੀਤ ਸਿੰਘ ਜੀ ਡੱਲੇਵਾਲ ਨੇ ਮਰਨ ਵਰਤ ਦਾ ਜਿਹੜਾ ਫੈਸਲਾ ਕਰ ਲਿਆ ਕਿ ਜਾਂ ਤਾਂ ਸਰਕਾਰ ਸਾਡੀਆਂ ਮੰਗਾਂ ਮੰਨ ਲਵੇ ਜਾਂ ਜਾਂ ਮੇਰੀ ਫਿਰ ਜਿਹੜੀ ਸ਼ਹੀਦੀ ਆ ਉਹਨੂੰ ਸ਼ਹੀਦੀ ਲੈ ਲਵੇ, ਸਾਡੀ ਮੇਰੀ ਕੁਰਬਾਨੀ ਲੈ ਲਵੇ। ਕਿਉਂਕਿ ਆਮ ਲੋਕਾਂ ਦੇ ਵਿੱਚ ਚਰਚਾ ਹੋ ਗਈ ਸੀ ਕਿ ਜਿਹੜੇ ਲੀਡਰ ਆ, ਲੀਡਰ ਕਿਉਂ ਨਹੀਂ ਅੱਗੇ ਹੋ ਕੇ ਮਰਦੇ ਕਿ ਨੌਜਵਾਨ, ਕਿਉਂਕਿ ਡੱਲੇਵਾਲ ਸਾਹਿਬ ਦੇ ਮਨ ਤੇ ਇੱਕ ਸੋਚ ਖੜ ਗਈ ਕਿ ਜਿਹੜਾ ਸ਼ੁਭ ਕਰਨਾ ਇੱਕ ਨੌਜਵਾਨ ਬੱਚਾ ਕਿਸੇ ਦਾ, ਇਹਨਾਂ ਦੀਆਂ ਸੈਂਟਰ ਗਵਰਨਮੈਂਟ ਦੀਆਂ ਗਲਤ ਪਾਲਿਸੀਆਂ ਕਰਕੇ ਉਹ ਨੌਜਵਾਨ ਗੋਲੀ ਲਾ ਕੇ, ਮੁਲਾਜ਼ਮਾਂ ਦੀ ਗੋਲੀ ਲੱਗਣ ਕਾਰਨ ਉਹ ਬੱਚਾ ਜਿਹੜਾ ਨੌਜਵਾਨ ਸ਼ਹੀਦ ਹੋ ਗਿਆ। ਡੱਲੇਵਾਲ ਸਾਹਿਬ ਨੇ ਸੋਚਿਆ ਕਿ ਮੈਂ ਬੱਚਾ ਤਾਂ ਕਿਸੇ ਦਾ ਨਹੀਂ ਦੇ ਸਕਦਾ, ਕਿਉਂ ਨਾ ਮੈਂ ਆਪਣੀ ਕੁਰਬਾਨੀ ਦੇ ਦੇਵਾਂ ਕਿਸਾਨੀ ਪਿੱਛੇ, ਕਿ ਉਹ ਉਸ ਮਾਂ ਦਾ, ਉਸ ਪਿਓ ਦਾ ਜਿਹੜਾ ਹਿਰਦਾ ਜਿਹੜਾ ਉਹਨੂੰ ਸ਼ਾਂਤ ਰੱਖਣ ਵਾਸਤੇ ਕਿਸਾਨੀ ਦੀਆਂ ਜਿਹੜੀਆਂ ਜੈਨੂਅਲ ਮੰਗਾਂ ਵਾਸਤੇ। ਸੋ ਅੱਜ ਜਿਹੜੇ ਟਰੈਕਾਂ ਤੇ ਅਸੀਂ ਬੈਠੇ ਹਾਂ, ਜਥੇਬੰਦੀ ਦੀ ਕਾਲ ਸੀ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ, ਸੋ ਇਸ ਕਰਕੇ ਅਸੀਂ ਸ਼ਾਂਤਮਈ ਢੰਗ ਨਾਲ ਬੈਠੇ ਹਾਂ। ਸੋ
ਤੇਰਾਂ ਫਰਵਰੀ ਤੋਂ ਲੈ ਕੇ ਜੋ ਕਿਸਾਨੀ ਅੰਦੋਲਨ ਚੱਲਦਾਗਾ, ਉਸ ਦੇ ਸੰਬੰਧ ਅੰਦਰ ਮੋਦੀ ਸਰਕਾਰ ਨਹੀਂ ਮੰਨੀ ਤਾਂ ਸਾਡੇ ਸੂਬੇ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਆ ਛੱਬੀ ਤਰੀਕ ਤੋਂ। ਇਹ ਜਿਹੜੀ ਸਰਕਾਰ ਆ, ਇਹਨੂੰ ਮਨਾਉਣ ਦੇ ਲਈ ਅੱਜ ਪੂਰੇ ਭਾਰਤ ਦੇ ਅੰਦਰ ਰੇਲਾਂ ਦਾ ਜਿਹੜਾ ਚੱਕਾ ਉਹ ਜਾਮ ਹੈਗਾ। ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਨੇ ਇਹਦੇ ਸਾਥ ਦਿੱਤਾ ਗਾ। ਬਰਨਾਲੇ ਜ਼ਿਲ੍ਹੇ ਦੇ ਵਿੱਚ ਜਿੱਥੇ ਸਿੱਧੂਪੁਰ, ਉੱਥੇ ਦਰਸ਼ਨ ਡਾਕਟਰ ਪਾਲ ਜੀ, ਉਹਨਾਂ ਦੀ ਜਥੇਬੰਦੀ ਵੱਲੋਂ ਜਿਹੜਾ ਰੇਲ ਦਾ ਚੱਕਾ ਇਹ ਜਾਮ ਕੀਤਾ ਗਿਆ।
ਜ਼ਿਲ੍ਹਾ ਪ੍ਰਧਾਨ ਬਰਨਾਲਾ ਕ੍ਰਾਂਤੀਕਾਰੀ ਪੰਜਾਬ ਸੂਬਾ ਕਮੇਟੀ ਮੈਂਬਰ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਪ੍ਰਦਰਸ਼ਨ ਕੀਤੇ ਜਾ ਰਹੇ ਹੈਗੇ ਆ?
ਅੱਜ ਦਾ ਪ੍ਰਦਰਸ਼ਨ ਹੈ ਜਿਹੜਾ ਸਾਡਾ ਜੋ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪੰਨੂ ਪੰਧੇਰ ਬਾਈ ਸਰਜੀਤ ਫੂਲ ਹੋਣਾ ਵੱਲੋਂ ਤੇ ਜਗਜੀਤ ਸਿੰਘ ਡੱਲੇਵਾਲ ਜੋ ਗੈਰ ਸਿਆਸੀ ਸੰਯੁਕਤ ਮੋਰਚਾ ਹੈ, ਉਹਨਾਂ ਵੱਲੋਂ ਇਹ ਪ੍ਰੋਗਰਾਮ ਦਿੱਤਾ ਗਿਆ ਸੀ।
ਅਸੀਂ ਇਸ ਕਰਕੇ ਅੱਜ ਸਾਡੀ ਜਥੇਬੰਦੀ ਨੇ ਫੈਸਲਾ ਲਿਆ ਵੀ ਜਿਹੜਾ ਕਿਸਾਨਾਂ ਤੇ ਸ਼ੰਭੂ ਬਾਰਡਰ ਤੇ ਲਾਠੀ ਚਾਰਜ ਹੋਇਆ, ਉਹ 'ਚ ਕਾਫੀ ਕਿਸਾਨ ਫੱਟੜ ਹੋਏ ਆ, ਇੱਥੋਂ ਤੱਕ ਕਿ ਵੀ ਉਹ ਪੈਦਲ ਜਾ ਜਾ ਦਿੱਲੀ ਲਈ ਪੈਦਲ ਜਾ ਰਹੇ ਆ। ਇਹਨਾਂ ਸਾਰੇ ਜ਼ਬਰ ਦੇ ਖਿਲਾਫ ਸਾਡੀ ਜਥੇਬੰਦੀ ਸਮਝਦੇ ਆ ਵੀ ਇਹ ਕਿਸਾਨਾਂ ਦੇ ਸਮੁੱਚੇ ਸਾਡੀ ਲਹਿਰ ਤੇ ਹਮਲਾ, ਕਿਸਾਨੀ ਤੇ ਹਮਲਾ। ਇਸ ਕਰਕੇ ਜਿਹੜਾ ਸਾਡੀ ਕ੍ਰਾਂਤੀਕਾਰੀ ਕਿਸਾਨ ਪੰਜਾਬ ਆ ਜਿਹੜੀ ਅੱਜ ਰੇਲ ਦੇ ਟਰੈਕ ਤੇ, ਅਸੀਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਤੇ ਸਾਡਾ ਆਧਾਰ ਹੈ, ਅੱਜ ਸਾਰੇ ਥਾਈਂ ਅਸੀਂ ਆਪਦਾ ਜਿਹੜਾ ਤਿੰਨ ਘੰਟੇ ਦਾ ਚੱਕਾ ਜਾਮ ਆ ਉਹ ਰੇਲ ਦੇ ਟਰੈਕ ਤੇ ਕਰ ਰਹੇ ਹਾਂ।
ਬਾਈ, ਇੱਕ ਬੁਲਾਰਾ ਆ ਜਾਓ ਕਿਹੜਾ ਮਰਜ਼ੀ।
ਲੋਕਲ।